ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਬਹੁਤ ਹੀ ਪੁਰਾਣਾ ਗੀਤ ਹੈ ਅਤੇ ਉਮੀਦ ਹੈ ਤੁਸੀਂ ਠੰਡ ਤੋਂ ਬਚੇ ਹੋਏ ਗੀਤ ਸੁਣਨ ਲਈ ਤਿਆਰ ਬੈਠੇ ਹੋਵੋਗੇ, ਹੈ ਨਾ। ਅਤੇ ਲਓ, ਤੁਹਾਡੀ ਉਡੀਕ ਦੀਆਂ ਘੜੀਆਂ ਮੁੱਕੀਆਂ ਅਤੇ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ। ਅਤੇ ਇਹ ਜਿਹੜਾ ਗੀਤ ਹੈ, ਇਹ ਇੱਕ ਮੁਟਿਆਰ ਪਹਿਲਾਂ ਜਦ ਆਪਣੇ ਆਹ ਫੌਜ ਦੀ ਨੌਕਰੀ ਦਾ ਨਹੀਂ ਸੀ, ਸੰਤਾਲੀ ਤੋਂ ਪਹਿਲਾਂ, ਉਸ ਤੋਂ ਵੀ ਬਹੁਤ ਜ਼ਿਆਦਾ ਪੁਰਾਣਾ ਹੈ। ਜਦ ਜਿਹੜੇ ਮੁੰਡੇ ਸੀ ਸਾਡੇ ਰਾਜਿਆਂ ਦੀ ਨੌਕਰੀ ਕਰਦੇ ਸੀ, ਹੈ ਨਾ। ਫਿਰ ਉਹਨਾਂ ਰਾਜਿਆਂ ਦੀ ਮਰਜ਼ੀ ਹੁੰਦੀ ਸੀ ਵੀ ਜਦੋਂ ਮਰਜ਼ੀ, ਚਾਹੇ ਸਾਲ ਨਾ ਤੋਰਨ, ਦੋ ਸਾਲ, ਚਾਹੇ ਪੰਜ ਸਾਲ ਨਾ ਤੋਰਨ, ਉਹ ਬਹੁਤ ਦੇਰ ਬਾਅਦ ਫਿਰ ਆਉਂਦੇ ਹੁੰਦੇ ਸੀ ਘਰੇ, ਹੈਂ। ਇਹ ਉਸ ਤਰ੍ਹਾਂ ਦਾ ਇੱਕ ਗੀਤ ਹੈ ਅਤੇ ਉਹਦੇ ਵਿੱਚ ਫਿਰ ਇੱਕ ਮੁਟਿਆਰ ਆਪਦੇ ਪੇਕੇ ਗਈ ਆ। ਫਿਰ ਕੁੜੀਆਂ ਇੰਨਾ ਚਿਰ ਉੱਥੇ ਕਿਵੇਂ ਰਹਿੰਦੀਆਂ? ਕਈ ਵਾਰ ਤਾਂ ਸ਼ਕਲਾਂ ਵੀ ਭੁੱਲ ਜਾਂਦੀਆਂ ਸੀ, ਛੋਟੀਆਂ ਨੂੰ ਵਿਆਹ ਦਿੰਦੇ ਸੀ, ਹੈ ਨਾ। ਅਤੇ ਇਹ ਲਗਭਗ ਉਹੋ ਜਿਹੇ ਗੀਤ ਹੈ ਅਤੇ ਤੁਸੀਂ ਇਹਨੂੰ ਆਪ ਹੀ ਇਹਦੀ ਵਿਆਖਿਆ ਕਰ ਲਿਓ ਅਤੇ ਤੁਹਾਨੂੰ ਸਾਰੀ ਸਮਝ ਆ ਜੂਗੀ ਗੀਤ ਦੀ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਉਹ ਇੱਕ ਭੈਣ ਨੇ ਸੰਗਰੈਣੀ ਬਾਰੇ ਪੁੱਛਿਆ ਅਤੇ ਉਹ ਮੈਨੂੰ ਲੱਭਿਆ ਅਤੇ ਮੈਂ ਤੁਹਾਡੇ ਤੱਕ ਉਹ ਪਹੁੰਚਾਊਂਗੀ। ਪਰਮਾਤਮਾ ਭਲੀ ਕਰੂ। ਕਲਮ ਦਵਾਤ ਲੈ ਕੇ ਬੈਠ ਜਿਓ ਅਤੇ ਉਹਨੂੰ ਤੁਸੀਂ ਲਿਖ ਲਿਓ। ਅਤੇ ਪਾਣੀ ਪੈਣ ਦੀ ਬਿਮਾਰੀ ਦਾ ਤਾਂ ਮੈਂ ਤੁਹਾਨੂੰ ਕੱਲ੍ਹ ਪਰਸੋਂ ਪਾ ਕੇ ਹਟੀ ਹਾਂ ਅਤੇ ਉਹ ਬਿਲਕੁਲ ਸਹੀ ਸਾਬਤ ਹੋਇਆ, ਹੈ ਨਾ, ਸਹੀ ਠੀਕ ਹੋ ਗਿਆ। ਪਾਣੀ ਪੈਣ ਦੇ ਤਿੰਨ ਚਾਰ ਨੁਕਤੇ ਨੇ, ਆਮ ਬੀਬੀਆਂ ਨੂੰ ਹੋ ਜਾਂਦਾ, ਛੋਟੇ ਬੱਚਿਆਂ ਨੂੰ ਵੀ ਹੋ ਜਾਂਦਾ, ਬੱਚੀਆਂ ਵੀ ਠੀਕ ਹੋਈਆਂ ਨੇ ਅਤੇ ਸਿਆਣੇ ਵੀ ਠੀਕ ਹੁੰਦੇ ਨੇ। ਅਤੇ ਤਿੰਨ ਚਾਰ ਨੁਕਤੇ ਨੇ, ਜਿਹੜਾ ਜਿਹਦੇ ਫਿੱਟ ਬਹਿ ਜਾਂਦਾ। ਵੈਸੇ ਇਹ ਜਿਵੇਂ ਮਾਮੂਲੀ ਹੈ ਜਿਹੜਾ ਮੈਂ ਦੱਸਿਆ, ਅਤੇ ਹੋਰ ਵੀ ਪਾਏ ਹੋਏ ਨੇ, ਵੈਦਾਂ ਤੋਂ ਸੁਣ ਕੇ ਵੀ ਪਾਏ ਨੇ, ਸਾਡੇ ਆਪਣੇ ਪਰਤਿਆਏ ਹੋਏ ਵੀ ਪਾਏ ਹੋਏ ਨੇ, ਅਤੇ ਵਾਰੀ ਵਾਰੀ ਉਹਨਾਂ ਨੂੰ ਮੈਂ ਰਿਪੀਟ ਕਰਦੀ ਰਹਿੰਦੀ ਹਾਂ। ਅਤੇ ਅੱਜ ਇਹ ਸੰਗਰੈਣੀ ਵਾਲਾ ਮੈਂ ਪਾਊਂਗੀ, ਹੈ ਨਾ, ਉਹ ਤੁਸੀਂ ਕਲਮ ਦਵਾਤ ਲੈ ਕੇ ਬੈਠ ਜਿਓ। ਅਤੇ ਲਓ ਹੁਣ ਇਹ ਪਿਆਰਾ ਜਿਹਾ ਲੋਕ ਗੀਤ। ਗੀਤ ਨੂੰ, ਹਰੇਕ ਗੀਤ ਨੂੰ ਤੁਸੀਂ ਅਖੀਰ ਤੱਕ ਸੁਣਿਆ ਕਰੋ, ਤਾਂ ਹੀ ਸਾਰੀ ਇਹਦੀ ਜਿੱਤ ਸਟੋਰੀ ਸਮਝ ਆਉਂਦੀ ਹੈ, ਹੈ ਨਾ। ਅਤੇ ਲਓ, ਗੀਤ ਸੁਣ ਕੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਫਿਰ ਸਾਡਾ ਹੌਸਲਾ ਵੱਧਦਾ ਰਹਿੰਦਾ ਹੈ ਨਾ। ਫਿਰ ਅਸੀਂ ਹੋਰ ਗੀਤ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਕਹਾਣੀਆਂ ਲਗਭਗ ਇਹ ਉਹੀ ਨੇ ਗੀਤਾਂ ਦੇ ਵਿੱਚ, ਜੋ ਸਮੇਂ ਸਮੇਂ 'ਤੇ ਵਾਪਰਦਾ ਉਸ ਤਰ੍ਹਾਂ ਹੀ ਇਹ ਗੀਤ ਬਣੀ ਗਏ। ਅਤੇ ਫਿਰ ਸਮਾਜ ਉਹਨਾਂ ਗੀਤਾਂ ਨੂੰ, ਸਮਾਜ ਨੇ ਉਹਨਾਂ ਨੂੰ ਮਾਨਤਾ ਦਿੱਤੀ ਹੋਈ ਸੀ ਅਤੇ ਸਾਰੇ ਕਿਤੇ ਫਿਰ ਉਹੀ ਗੀਤ ਭੈਣਾਂ ਗਾਉਂਦੀਆਂ। ਕੋਈ ਇੱਧਰ ਆ ਗਈ ਪਾਕਿਸਤਾਨ ਕੋਈ ਹੁੰਦਾ ਸੀ ਤਾਂ ਉਹਨੇ ਸੁਣ ਲਿਆ, ਇੱਧਰਲਾ ਗੀਤ ਉੱਧਰ ਵਗ ਗਿਆ, ਇੱਧਰਲਾ ਗੀਤ ਉੱਧਰ ਵਗ ਗਿਆ। ਹੁਣ ਵੀ ਇਹੀ ਹੁੰਦਾ, ਕੋਈ ਕਿਤੋਂ ਦੀ ਹੁੰਦੀ ਹੈ, ਕੋਈ ਕਿਤੋਂ ਦੀ, ਉੱਥੇ ਸਾਰੇ ਗੀਤ ਰਲ ਮਿਲ ਜਾਂਦੇ ਨੇ। ਤਰਜ਼ਾਂ ਅੱਡ ਅੱਡ ਹੁੰਦੀਆਂ ਨੇ, ਕੋਈ ਉਸ ਤਰ੍ਹਾਂ ਹੀ ਗਾ ਲੈਂਦੀ ਹੈ, ਕੋਈ ਆਪਣੀ ਤਰਜ਼ ਨਾਲ ਗਾ ਲੈਂਦੀ ਹੈ ਹੇਕ ਨਾਲ, ਹੈ ਨਾ। ਇਹ ਲੰਬੀਆਂ ਹੇਕ ਵਾਲੇ ਗੀਤ ਨੇ ਅਤੇ ਲਓ ਮਾਣੋ ਇਸ ਗੀਤ ਦਾ ਆਨੰਦ।
ਬਸਰੇ ਦਿਆਂ ਨੌਕਰਾਂ ਨੂੰ ਛੁੱਟੀਆਂ ਜੋ ਹੋਈਆਂ, ਛੁੱਟੀਆਂ ਜੋ ਹੋਈਆਂ, ਸੁਰਤ ਘਰਾਂ ਦੇ ਵੱਲ ਹੋਈ, ਮੁਲਕ ਵਕੀਲਾਂ ਦੇ। ਸੁਰਤ ਘਰਾਂ ਦੇ ਵੱਲ ਹੋਈ, ਮੁਲਕ ਵਕੀਲਾਂ ਦੇ। ਅੱਗੋਂ ਤਾਂ ਆਉਂਦੇ ਨੂੰ ਮਾਤਾ ਜੋ ਮਿਲੀ ਐ, ਮਾਤਾ ਜੋ ਮਿਲੀ ਐ, ਚਰਨਾਂ ਦੀ ਧੂੜੀ ਮੱਥੇ ਲਾਈ, ਮੁਲਕ ਵਕੀਲਾਂ ਦੇ। ਸੁਰਤ ਘਰਾਂ ਦੇ ਵੱਲ ਆਈ, ਮੁਲਕ ਵਕੀਲਾਂ ਦੇ। ਮਾਂ ਕੋਲੋਂ ਪੁੱਛਿਆ ਤੇ ਭੈਣੀ ਕੋਲੋਂ ਪੁੱਛਿਆ, ਕਿੱਥੇ ਹੈ ਰਾਜੇ ਦੀ ਜਾਈ, ਮੁਲਕ ਵਕੀਲਾਂ ਦੇ। ਸੁਰਤ ਘਰਾਂ ਦੇ ਵੱਲ ਆਈ, ਮੁਲਕ ਵਕੀਲਾਂ ਦੇ। ਮਾਂ ਵੀ ਨਾ ਬੋਲਦੀ ਤੇ ਭੈਣ ਵੀ ਨਾ ਬੋਲਦੀ, ਚੁੱਪ ਰਿਹਾ ਨੌਕਰ ਸਿਪਾਹੀ, ਮੁਲਕ ਵਕੀਲਾਂ ਦੇ। ਸੁਰਤ ਘਰਾਂ ਦੇ ਵੱਲ ਆਈ, ਮੁਲਕ ਵਕੀਲਾਂ ਦੇ। ਹੱਥ ਫੜ ਛਤਰੀ ਤੇ ਮੋਢੇ ਤੇ ਪਰਨਾ, ਸਹੁਰਿਆਂ ਨੂੰ ਤੁਰਿਆ ਜਮਾਈ, ਮੁਲਕ ਵਕੀਲਾਂ ਦੇ। ਸਹੁਰਿਆਂ ਨੂੰ ਤੁਰਿਆ ਜਮਾਈ, ਮੁਲਕ ਵਕੀਲਾਂ ਦੇ। ਸੁਰਤ ਕਰਾਂ ਦੇ ਵਾਲੇ ਆਈ, ਮੁਲਕ ਵਕੀਲਾਂ ਦੇ। ਅੱਗੇ ਤਾਂ ਜਾਂਦੇ ਨੂੰ ਸੱਸ ਜੋ ਮਿਲਦੀ, ਸਹੁਰਾ ਜੋ ਮਿਲਦਾ, ਪੈਰੀਂ ਹੱਥ ਲਾਵੇ ਜਮਾਈ, ਮੁਲਕ ਵਕੀਲਾਂ ਦੇ। ਪੈਰੀਂ ਹੱਥ ਲਾਵੇ ਜਮਾਈ, ਮੁਲਕ ਵਕੀਲਾਂ ਦੇ। ਸੁਰਤ ਕਰਾਂ ਵਾਲੇ ਆਈ, ਮੁਲਕ ਵਕੀਲਾਂ ਦੇ। ਸਹੁਰੇ ਕੋਲੋਂ ਪੁੱਛਿਆ ਤੇ ਸੱਸ ਕੋਲੋਂ ਪੁੱਛਿਆ, ਕਦੋਂ ਜੀ ਤੋਰਨੀ ਜਾਈ, ਮੁਲਕ ਵਕੀਲਾਂ ਦੇ। ਦੱਸੋ ਕਦੋਂ ਜੀ ਤੋਰਨੀ ਜਾਈ, ਮੁਲਕ ਵਕੀਲਾਂ ਦੇ। ਸੁਰਤ ਕਰਾਂ ਵਾਲੇ ਆਈ, ਮੁਲਕ ਵਕੀਲਾਂ ਦੇ। ਜੇਠ ਨੀ ਤੋਰੇ ਨੀ, ਹਾੜ ਨੀ ਤੋਰੇ ਨੀ, ਚੜ੍ਹਦੇ ਸਿਆਲ ਲੈ ਜਾਈ, ਮੁਲਕ ਵਕੀਲਾਂ ਦੇ। ਚੜ੍ਹਦੇ ਸਿਆਲ ਲੈ ਜਾਈ, ਮੁਲਕ ਵਕੀਲਾਂ ਦੇ। ਦੇਖੋ ਸੁਰਤ ਕਰਾਂ ਵਾਲੇ ਆਈ, ਮੁਲਕ ਵਕੀਲਾਂ ਦੇ। ਬੰਨ ਪਰ ਨਾ ਗੋਰੀ ਘੋੜੇ ਤੇ ਬਿਠਾਈ, ਮਗਰ ਕੁੜੀ ਦਾ ਜੀ ਭਾਈ, ਮੁਲਕ ਵਕੀਲਾਂ ਦੇ। ਸੁਰਤ ਕਰਾਂ ਵਾਲੇ ਆਈ, ਮੁਲਕ ਵਕੀਲਾਂ ਦੇ। ਹੌਲੀ ਘੋੜਾ ਤੁਰ ਜੈ ਖਾਣਿਆਂ ਨੂੰ ਖਾਣਿਆ, ਹੌਲੀ ਘੋੜਾ ਤੁਰ ਵੇ ਤੂੰ ਜਾਣਦਿਆਂ ਨੂੰ ਖਾਣਿਆ। ਮੇਰੀ ਜਾਨ ਮੁਠੀ ਵਿੱਚ ਆਈ ਮੁਲਕ ਵਕੀਲਾਂ ਦੇ। ਸੁਰਤ ਕਰਾਂ ਵਾਲੇ ਆਈ ਮੁਲਕ ਵਕੀਲਾਂ ਦੇ। ਹੌਲੀ ਘੋੜਾ ਕਿਵੇਂ ਤੋਰਾਂ ਜਾਣਦਿਆਂ ਨੂੰ ਖਾਣੀਏ, ਹੌਲੀ ਘੋੜਾ ਕਿਵੇਂ ਤੋਰਾਂ ਜਾਣਦਿਆਂ ਨੂੰ ਖਾਣੀਏ। ਨੌਕਰਾਂ ਦੀ ਛੁੱਟੀ ਪੂਰੀ ਹੋਈ ਮੁਲਕ ਵਕੀਲਾਂ ਦੇ। ਸਾਡੀ ਨੌਕਰਾਂ ਦੀ ਛੁੱਟੀ ਪੂਰੀ ਹੋਈ ਮੁਲਕ ਵਕੀਲਾਂ ਦੇ। ਸੁਰਤ ਕਰਾਂ ਦੇ ਵਾਲੇ ਹੋਈ, ਸੁਰਤ ਮੁਲਕ ਵਕੀਲਾਂ ਦੇ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤਾਂ ਕਹਿੰਦਾ ਛੇਤੀ ਛੇਤੀ ਘਰੇ ਚੱਲੀ, ਮੇਰੀ ਤਾਂ ਛੁੱਟੀ ਪੂਰੀ ਹੋ ਗਈ। ਉਹਨਾਂ ਨੇ ਤਿੰਨ ਮਹੀਨੇ ਲਾਤੇ ਸਹੁਰਿਆਂ ਨੇ ਕਹਾ ਹੂੰ। ਤੇ ਤੁਹਾਨੂੰ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਲਓ ਹੁਣ ਆ ਜਾਓ ਤੰਦਰੁਸਤੀ ਵੱਲ। ਉਹ ਇੱਕ ਭੈਣ ਨੇ ਪੁੱਛਿਆ ਸੀ, ਸ਼ਾਇਦ ਉਹ ਵੀ ਸੁਣਦੀ ਹੋਊਗੀ, ਤੇ ਬਈ ਸੰਗ੍ਰਹਿਣੀ ਉਹਨੂੰ ਕਹਿੰਦੇ ਜਦੋਂ ਵਾਰੀ ਵਾਰੀ ਸ਼ੌਚ ਜਾਣ ਦੀ ਆਪਾਂ ਨੂੰ ਹਰਕਤ ਹੋਈ ਜਾਵੇ ਤਾਂ ਉਹ ਉਹਨੂੰ ਸੰਗ੍ਰਹਿਣੀ ਕਹਿ ਦਿੰਦੇ ਨੇ ਲੋਕ। ਅਤੇ ਇਹਨੂੰ ਜੇ ਵਾਰ-ਵਾਰ ਇਸ ਤਰ੍ਹਾਂ ਤੁਹਾਨੂੰ ਜਾਣਾ ਪੈਂਦਾ ਨਾ ਅਤੇ ਖਾ ਲਿਆ ਫਿਰ ਨਹੀਂ ਹਜ਼ਮ ਹੁੰਦਾ, ਆਪਣੇ ਅੰਤੜੀਆਂ 'ਚ ਵੀ ਨੁਕਸ ਹੁੰਦਾ। ਤਾਂ ਇਹਦਾ ਨੁਕਤਾ ਵੈਦ ਕਹਿੰਦੇ ਉਹਨੇ ਪਾਇਆ ਬਾਲ ਕ੍ਰਿਸ਼ਨ ਜੀ ਨੇ, ਉਹਨਾਂ ਨੇ ਦੱਸਿਆ ਬਈ ਤੁਸੀਂ ਬਿਲ ਦਾ ਗੁੱਦਾ ਸੁ ਸੁਕਾ ਕੇ ਸੌ ਗ੍ਰਾਮ ਲੈ ਲਓ, ਪੰਸਾਰੀ ਤੋਂ ਸੁੱਕਿਆ ਸੁਕਾਇਆ ਲਿਓ, ਆਪਾਂ ਬਿਲ ਕਿੱਥੇ ਗੁੱਦਾ ਕੱਢ ਕੇ ਸੁਕਾਵਾਂਗੇ, ਹੈ ਨਾ। ਅਤੇ ਸੌ ਗ੍ਰਾਮ ਬਿਲ ਗੁੱਦਾ ਅਤੇ ਪੱਚੀ ਗ੍ਰਾਮ ਤੋਂ ਤੀਹ ਗ੍ਰਾਮ ਤੱਕ ਸੌਂਫ ਅਤੇ ਅਤੇ ਭੰਗ ਦੇ ਵੀ ਵੀਹ ਗ੍ਰਾਮ, ਭੰਗ ਵੀਹ ਲਵਾਂਗੇ ਉਹਦੇ, ਹੈ ਨਾ, ਭੰਗ ਵੀਹ ਗ੍ਰਾਮ। ਇਹਨਾਂ ਤਿੰਨਾਂ ਦਾ ਤੁਸੀਂ ਪਾਊਡਰ ਬਣਾ ਲਓ ਅਤੇ ਸਵੇਰੇ ਸ਼ਾਮ ਇੱਕ ਇੱਕ ਚਮਚਾ ਅਤੇ ਇੱਕ ਸਿਰਫ ਪਾਣੀ ਦੇ ਨਾਲ ਹੀ ਲੈਣਾ।
ਕਿਵੇਂ ਲੈਣਾ? ਪਾਣੀ ਨਾਲ ਲੈਣਾ, ਇੱਕ ਚਮਚਾ ਸੁਬਾਹ ਸ਼ਾਮ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ ਨੂੰ, ਅਤੇ ਪਰਮਾਤਮਾ ਭਲੀ ਕਰੂਗਾ, ਸੰਗਰਹਿਣੀ ਠੀਕ ਹੋ ਜੂ। ਬਸ ਇੰਨਾ ਹੀ ਲੈਂਦੇ ਲੈਂਦੇ ਤੁਹਾਡਾ ਇਹ ਰੋਗ ਖਤਮ ਹੋ ਜੂਗਾ। ਅਤੇ ਬਾਕੀ ਮੈਂ ਤੁਹਾਨੂੰ ਦੱਸਤਾ ਅਤੇ ਤੁਸੀਂ ਇਹ ਕਰਨਾ, ਫਲ ਮੇਰੇ ਉਹ ਪਰਮਾਤਮਾ ਨੇ ਦੇਣਾ, ਹੈ ਨਾ। ਡਾਕਟਰਾਂ ਦੀਆਂ ਦਵਾਈਆਂ ਉਹ ਬੇਟੀ ਨੇ ਜਿਹਨੇ ਪਾਇਆ, ਉਹ ਕਹਿੰਦੀ ਮੈਂ ਬਹੁਤ ਲੈ ਲਿਆ ਜੀ, ਮੈਨੂੰ ਆਰਾਮ ਨਹੀਂ ਆਇਆ। ਅਤੇ ਮੈਂ ਆਖਿਆ ਵੀ ਮੈਂ ਕੋਈ ਨਾ, ਜਦੋਂ ਮੈਨੂੰ ਮਿਲ ਗਿਆ ਨੁਕਤਾ ਤੁਹਾਡੇ ਤੱਕ ਜ਼ਰੂਰ ਪਹੁੰਚਾਊਂਗੀ। ਇਹ ਮੈਂ ਤੁਹਾਨੂੰ ਦੁਬਾਰਾ ਫੇਰ ਬੋਲਦੀ ਹਾਂ, ਬਿਲ ਦਾ ਗੁੱਦਾ ਸੌ ਗ੍ਰਾਮ, ਸੌਂਫ ਪੱਚੀ ਤੋਂ ਤੀਹ ਗ੍ਰਾਮ ਅਤੇ ਭੰਗ ਵੀਹ ਗ੍ਰਾਮ। ਲਿਖ ਲਿਆ? ਇਹਨਾਂ ਤਿੰਨਾਂ ਦਾ ਪਾਊਡਰ ਬਣਾ ਲਿਆ, ਇੱਕ ਚਮਚਾ ਸਵੇਰੇ, ਇੱਕ ਚਮਚਾ ਸ਼ਾਮ, ਪਾਣੀ ਨਾਲ ਲੈਣਾ। ਪਰਮਾਤਮਾ ਭਲੀ ਕਰੂ, ਤੰਦਰੁਸਤੀ ਹੋਊ ਤੁਹਾਨੂੰ, ਪੰਜ ਚਾਰ ਦਿਨ ਚ ਆਪੇ ਪਤਾ ਲੱਗ ਜੂ, ਠੀਕ ਸਹੀ ਹੋਣ ਲੱਗ ਜਾਓਗੇ, ਹੈ ਨਾ। ਅਤੇ ਲਓ ਫਿਰ ਮਾਣੋ ਹੁਣ ਤੁਸੀਂ ਸਾਡੇ ਗੀਤ ਦਾ ਅਤੇ ਨੁਕਤੇ ਦਾ ਆਨੰਦ। ਜਿਹਨੂੰ ਲੋੜ ਆ ਨੁਕਤਾ ਵਰਤਿਓ, ਗੀਤ ਤਾਂ ਸਾਰੇ ਸੁਣਿਓ। ਅਤੇ ਬਾਕੀ ਆਪਾਂ ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ।